ਧਲੇਵਾਂ ਵਿੱਚ Guru teg Bahadur ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ। ਪਰ ਤੁਹਾਨੂੰ ਦੱਸ ਦਈਏ ਕਿ ਸਿੱਖ ਇਤਿਹਾਸ ਦੇ ਵਿੱਚ ਜੇ ਕੋਈ ਗੁਰੂ ਯਾਦ ਕਰਦਾ ਹੈ ਤਾਂ ਗੁਰੂ ਸਾਹਿਬ ਉਸੇ ਬਾਣੇ ਵਿੱਚ ਆ ਕੇ ਉਸ ਨੂੰ ਦਰਸ਼ਨ ਦਿੰਦੇ ਹਨ। ਇਸ ਦਾ ਇਤਿਹਾਸ ਇਸ ਤਰ੍ਹਾਂ ਦਾ ਕਿ ਇੱਥੇ ਇੱਕ ਸਾਧੂ ਤੁਲਸੀ ਰਾਮ ਰਹਿੰਦਾ ਸੀ, ਜਿਹੜਾ ਕਿ ਛੇਵੇਂ ਪਾਤਸ਼ਾਹ ਨੂੰ ਯਾਦ ਕਰਦਾ ਸੀ। ਤੇ ਇੱਕ ਵਾਰ ਇੱਥੇ ਨੌਵੇਂ ਪਾਤਸ਼ਾਹ ਜੀ ਆਏ, ਉਹਨਾਂ ਨੇ ਦੇਖਿਆ ਕਿ ਤੁਲਸੀਦਾਸ ਦੀ ਸਮਾਧੀ ਲੱਗੀ ਹੈ ਤੇ ਗੁਰੂ ਸਾਹਿਬ ਧਲੇਵਾਂ ਦੇ ਗੁਰਦੁਆਰੇ ਤੋਂ ਅੱਗੇ ਚਲੇ ਗਏ, ਗੰਡੂਆ ਪਿੰਡ ਚਲੇ ਗਏ। ਉਸ ਤੋਂ ਬਾਅਦ ਇੱਥੇ ਵਾਪਸੀ ਦੇ ਸਮੇਂ ਤੇ ਹੁੰਦੇ ਹੋਏ ਆਏ ਜਦੋਂ, ਤਾਂ ਤੁਲਸੀਦਾਸ ਨਾਲ ਵਾਰਤਾ ਮਿਲਾਪ ਕੀਤਾ ਤੇ ਉਹਨਾਂ ਨੂੰ ਛੇਵੇਂ ਪਾਤਸ਼ਾਹ ਦੇ ਰੂਪ ਵਿੱਚ ਹੀ ਦਰਸ਼ਨ ਦਿੱਤੇ। ਸੋ ਬਹੁਤ ਸੋਹਣੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੋਈ ਆ। ਦੇਖਣ ਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਵਿਦੇਸ਼ ਦੇ ਵਿੱਚ ਦੁਬਈ ਵਗੈਰਾ ਵਰਗੇ ਗੁਰਦੁਆਰਾ ਸਾਹਿਬ ਹੁੰਦੇ ਨੇ। ਬਹੁਤ ਖੂਬਸੂਰਤ ਬਿਲਡਿੰਗ ਆ। ਤੁਸੀਂ ਦੇਖ ਰਹੇ ਹੋ ਪਿੰਡ ਧਲੇਵਾਂ ਜ਼ਿਲ੍ਹਾ ਮਾਨਸਾ ਦੇ ਗੁਰਦੁਆਰਾ ਸਾਹਿਬ ਦੀ ਫੋਟੋ। ਖੁੱਲ੍ਹਾ ਡੁੱਲਾ ਸਥਾਨ ਆ। ਗੁਰੂ ਸਾਹਿਬ ਦੀ ਬਹੁਤ ਜ਼ਿਆਦਾ ਕਿਰਪਾ ਹੈ, ਦਰਖਤਾਂ ਦਾ ਕੁਦਰਤ ਨਾਲ ਬਹੁਤ ਸੰਗਤ ਦਾ ਪਿਆਰ ਆ। ਵਿਦੇਸ਼ਾਂ ਤੋਂ ਲਿਆ ਕੇ ਬੂਟੇ ਵਗੈਰਾ ਲਾਏ ਹੋਏ ਨੇ। ਲਵੇ ਬਹੁਤ ਸੋਹਣਾ ਲਾਹਣ ਆ, ਪਾਰਕ ਬਣਿਆ ਹੋਇਆ ਹੈ। ਚੰਗੇ ਪਿੰਡ ਦੀ ਇਹੀ ਖਾਸੀਅਤ ਹੁੰਦੀ ਹੈ ਕਿ ਉਹ ਆਪਣੇ ਇਤਿਹਾਸ ਨੂੰ ਨਹੀਂ ਭੁੱਲਦੇ। ਉਸ ਉੱਪਰ।